ਕੀਮਤ ਤਾਂ ਬਈ ਇਹ ਹੈ ਕਿ ਜੇ ਮੰਨ ਲਓ ਵੀਹ ਲੱਖ ਦਾ bike ਹੈ ਬਈ, ਤੇ ਇਹਦੇ ਤੇ ਪੱਚੀ ਲੱਖ ਦਾ ਸਮਾਨ ਹੋਰ ਲੱਗ ਜਾਂਦਾ।
ਹਾਂਜੀ। ਅੱਛਾ ਜੀ।
ਬਸ ਐਸੈਸਰੀ ਇਹਦੀ bike ਨਾਲੋਂ ਵੀ ਮਹਿੰਗੀ ਆ।
ਠੀਕ ਹੈ।
ਤੇ ਉਹਨਾਂ ਨੇ ਇੱਕ ਜਿਵੇਂ ਨਸ਼ਾ ਹੁੰਦਾ ਨਾ ਬੰਦੇ ਨੂੰ, ਕਿਸੇ ਨੂੰ ਨਸ਼ਾ ਹੁਣ ਕਿਵੇਂ ਲੱਗ ਜਾਂਦਾ ਅੱਜ ਕੱਲ, ਹੁਣ ਸਾਨੂੰ ਨਸ਼ਾ ਇਹਦਾ ਲੱਗਿਆ, ਜਦੋਂ ਕੋਈ ਨਾ ਕੋਈ ਪੈਸੇ ਜੁੜਦੇ ਆ ਤੇ ਉਦੋਂ ਐ ਹੁੰਦਾ ਵੀ ਇਹ ਤੇ ਲਵਾ ਲਈਏ ਕੁਝ, ਹਨਾ, ਜਾਂ ਜੈਕਟ ਲੈ ਲਈਏ ਜਾਂ ਹੈਲਮਟ ਲੈ ਲਈਏ, ਤੇ ਇਹ ਮਤਲਬ ਉਦੋਂ ਡਬਲ ਪੈ ਜਾਂਦੀ ਹੈ ਐਸੈਸਰੀ ਇਹਦੀ।
ਹੂੰ। ਹਾਂਜੀ ਹਾਂਜੀ। ਅੱਛਾ ਜੀ। ਇਹ ਚ ਹੁਣ ਅਸੈਸਰੀ ਜਿਹੜੀ ਅਲੱਗ ਤੋਂ ਲੱਗਦੀ ਹੈ ਸਾਰੀ ਜੀ?
ਹਾਂਜੀ, ਜਿਵੇਂ ਲਾਈਕ ਇਹਦੇ ਛੋਟੀਆਂ
ਐਸੈਸਰੀ ਅਲੱਗ ਤੋਂ ਲੱਗਦੀ ਹੈ ਜੀ।
ਸ਼ੁਰੂ ਸ਼ੁਰੂ ਤੋਂ
ਛੋਟੀਆਂ ਚੀਜ਼ਾਂ ਜਿੱਦਾਂ ਆ ਫਿਊਲ, ਇਹ
ਹਾਂਜੀ।
fuel cap,
ਚੀਜ਼ਾਂ ਫਿਊਲ ਕੈਪਸ ਇਹ ਐਕਸਟਰਾ ਲੱਗੇ ਹੋਏ ਆ ਜੀ।
ਫਿਊਲ ਕੈਪ। ਹਾਂਜੀ।
ਜਿੱਦਾਂ ਲਾਈਟਸ ਐਕਸਟਰਾ ਲੱਗੀਆਂ, ਆਹ ਵਾਲੀਆਂ ਫਰੰਟ ਫਰੰਟ ਲਾਈਟਸ ਹੋ ਗਈਆਂ, ਐਕਸਲ ਕਵਰ ਹੋ ਗਏ ਜੀ, ਇਹ ਐਕਸਟਰਾ ਜੀ।
ਐਗਜ਼ੌਸਟ ਹੋ ਗਏ, ਬਾਕੀ ਉਹ ਜਿਹੜਾ ਇਹ ਵੀ ਫੈਟ ਬੁਆਈ ਆ, ਉਹਦੇ ਤੇ ਐਕਸ- ਅ- ਅੱਡ ਲੱਗੀ ਵੀ ਐਸੈਸਰੀ।
ਤੇ ਆ ਵਿੰਡ ਡਿਫਲੈਕਟਰ ਹੈ, ਇਹ ਐਕਸਟਰਾ ਲੱਗੇ ਹੋਏ ਜੀ ਇਹਦੇ ਵਿੱਚ, ਠੀਕ ਹੈ ਜੀ।
ਅੱਛਾ।
ਉਸ ਤੋਂ ਬਾਅਦ ਇਹਦੇ exhaust, ਇਹ ਐਕਸਟਰਾ ਜੀ,
flag pole,
ਅੱਛਾ ਜੀ।
ਇਹ ਐਕਸਟਰਾ ਜੀ।
ਇਹ ਇਹ ਕਾਫੀ ਮਹਿੰਗੇ ਮਿਲਦੇ ਹੋਣੇ ਹੈ ਨਾ ਜੀ?
ਐਗਜ਼ੌਸਟ
ਇਹ
ਇਹ
ਸੱਤਰ ਅੱਸੀ ਹਜ਼ਾਰ ਦੇ ਬਸ।
ਹਾਂ ਸੱਤਰ ਹਜ਼ਾਰ ਪਲੱਸ ਹੀ ਹੁੰਦੇ ਆ ਅਪਰੋਕਸੀਮੇਟਲੀ।
ਅੱਛਾ ਜੀ।
ਹਾਂਜੀ
ਠੀਕ ਹੈ। ਜਿਵੇਂ ਤੁਸੀਂ ਇਹ ਮਿਰਰ ਕਹਿੰਦੇ ਸੀ, ਇਹ ਪੰਜਾਹ ਹਜ਼ਾਰ
ਹਾਂਜੀ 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 ਇਹ ਕੱਪ ਇਹ ਕੱਪ ਇਹ
ਇਹ ਇਨਕਲੂਡ ਆ ਵੈਸੇ।
ਇਹ ਵੈਸੇ ਇਨਕਲੂਡ
ਵੈਸੇ
ਵਿੱਚ ਹੁੰਦਾ ਹੈ।
ਆਉਂਦੇ ਆ।
ਵਿੱਚ ਹੈ।
ਹਾਂ, ਇਹ ਕੰਪਨੀ
ਹਾਂਜੀ ਹਾਂਜੀ।
ਅੱਛਾ ਜੀ।
ਇਹ ਜਿਹੜੇ ਪਾਰਟਸ ਹੈ ਇਹਦੇ, ਉਹ ਇਸ ਤਰ੍ਹਾਂ ਹੀ ਹੈ, ਮਤਲਬ ਆ ਫਲੈਗ ਪੋਲ ਹੈ।
ਹਾਂਜੀ। ਹਾਂਜੀ।
ਹਾਲੇ ਇਹਦੇ ਮਤਲਬ you can have many things.
ਉਹ ਵੀ ਸੇਮ ਮਾਡਲ ਹੈ fat boy.
ਉਹ ਵੀ।
ਹਾਂ, ਉਹਦੇ ਤੇ ਜਿਵੇਂ ਵੈਂਡਸ਼ੀਲਡ ਹੈ
ਉਹ ਵੇਖੋ, ਇੱਕ ਫੈਟ ਬੋਏ ਉਹ ਖੜਾ ਹੈ, ਉਹਦੇ ਵਿੰਡਸ਼ੀਲਡ ਹੈ।
ਆਜੋ ਜੀ। ਹਾਂਜੀ।
ਉਹ ਜੇ ਬਿਨਾਂ ਡਿਸਕਾਊਂਟ ਤੋਂ ਲੈਣੀ ਹੋਵੇ ਤੇ ਮੈਨੂੰ ਲੱਗਦਾ ਅੱਜ ਚਾਲੀ ਹਜ਼ਾਰ ਦੀ ਹੈ।
ਅੱਛਾ ਜੀ।
ਇੱਧਰ ਲਿਆ।
ਆ ਇਹ ਕੱਲੀ ਸ਼ੀਲਡ
ਹਾਂ, ਇਹ ਹਾਂਜੀ
ਇਹ ਚਾਲੀ ਹਜ਼ਾਰ ਦੀ ਹੈ।
ਇਹ ਮਾਡਲ ਸੇਮ ਹੀ ਹੈ ਬਈ,
ਹਾਂਜੀ। ਔਰ
ਹਾਂਜੀ।
ਫੈਟ ਬॉय ਮਾਡਲ ਹੈ ਇਹ ਸੇਮ ਹੀ।
ਹਾਂਜੀ।
ਹੁਣ ਇਹਦੇ ਵੈਂਡ ਸ਼ੀਲਡ ਲੱਗੀ ਹੋਈ ਹੈ, ਇਹ ਵੀ ਐਕਸਟਰਾ।